ਅਮਰੀਕਾ ਤੋਂ ਸਾਡੇ ਬੱਚੇ ਜਿਹੜੇ ਆ ਬਹੁਤ ਜ਼ਿਆਦਾ ਡਿਪੋਰਟ ਕਰਕੇ ਜਿਹੜੇ ਆ ਉਹ ਵਾਪਸ ਲਿਆਂਦੇ ਗਏ ਆ, ਔਰ ਇਹ ਇੱਕ ਸਮੱਸਿਆ ਹੈ ਅ, ਸਾਡੀ ਬਹੁਤ ਵੱਡੀ ਕਿ ਉਹਨਾਂ ਦੇਸ਼ਾਂ ਦੇ ਵਿੱਚ ਜਿਸ ਕਿਸਮ ਦੇ ਹਾਲਾਤ ਬਣੇ ਆ, ਸਾਡੇ ਬੱਚੇ ਵਾਪਸ ਆ ਰਹੇ ਨੇ ਜਾਂ ਵਾਪਸ ਭੇਜੇ ਜਾ ਰਹੇ ਨੇ। ਚੀਫ ਖਾਲਸਾ ਦੀਵਾਨ ਇੱਕ ਬਹੁਤ ਵੱਡਾ ਜਿਹੜਾ ਅਦਾਰਾ ਹੈ ਸਿੱਖ ਪੰਥ ਦਾ, ਔਰ ਜਿਹਦਾ ਫੋਕਸ ਜਿਹੜਾ ਹਮੇਸ਼ਾ ਐਜੂਕੇਸ਼ਨ ਦੇ ਉੱਤੇ ਰਹਿੰਦਾ ਹੈ। ਔਰ ਚੀਫ ਖਾਲਸਾ ਦੀਵਾਨ ਨੇ ਲੋੜ ਮਹਿਸੂਸ ਕੀਤੀ ਹੈ ਕਿ ਕਿਉਂ ਨਾ ਅ, ਛੋਟੀਆਂ ਕਲਾਸਾਂ ਤੋਂ ਹੀ ਬੱਚਿਆਂ ਨੂੰ ਜਿਹੜਾ ਸਕਿੱਲ ਦੇ ਨਾਲ ਜੋੜਨ ਵਾਸਤੇ ਕੋਈ ਐਜੂਕੇਸ਼ਨ ਦੇਣ ਦੇ ਪ੍ਰਬੰਧ ਕੀਤੇ ਜਾਣ। ਇਹਦੇ ਸਬੰਧ ਦੇ ਵਿੱਚ ਹੀ ਅੱਜ ਅ, ਅਸੀਂ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਹੈ ਚੀਫ ਖਾਲਸਾ ਦੀਵਾਨ ਵਿਖੇ ਅ, ਡਾਕਟਰ ਨਿੱਝਰ ਸਾਹਿਬ ਨੇ ਅਰੇਂਜ ਕੀਤੀ ਹੈ, ਜਿਹਦੇ ਵਿੱਚ ਅਸੀਂ ਵਿਚਾਰਾਂ ਕਰਨੀਆਂ ਨੇ ਕਿ ਅ, ਕਿਸ ਤਰ੍ਹਾਂ ਜਿਹੜਾ ਹੈ ਅਸੀਂ ਅ, ਸਕੂਲਾਂ ਦੇ ਵਿੱਚ ਅ, ਜਿਹੜੀ ਅਮ, ਸੰਸਾਰੀ ਵਿੱਦਿਆ ਹੈਗੀ ਹੈ ਅ, ਉਹ ਤਾਂ ਦੇਣੀ ਦੇਣੀ ਹੈ, ਧਾਰਮਿਕ ਵਿੱਦਿਆ ਵੀ ਦੇਣੀ ਦੇਣੀ ਹੈ, ਔਰ ਕਿਉਂ ਨਾ ਬੱਚਿਆਂ ਨੂੰ ਜਿਹੜਾ ਛੋਟੀ ਉਮਰ ਤੋਂ ਜਿਹੜਾ ਹੈ ਸਕਿੱਲ ਦੇ ਨਾਲ ਜਿਹੜਾ ਜੋੜਨ ਵਾਸਤੇ ਜਾਂ ਸਕਿੱਲ ਦੇ ਪ੍ਰਤੀ ਚੇਤਨ ਕਰਨ ਵਾਸਤੇ ਜਿਹੜਾ ਹੈ ਉਹ ਕੋਈ ਨਾ ਕੋਈ ਮੈਟਰ ਤਿਆਰ ਕਰਕੇ ਬੱਚਿਆਂ ਨੂੰ ਜਿਹੜਾ ਉਹ ਜਾਣਕਾਰੀ ਦਿੱਤੀ ਜਾਵੇ। ਤਾਂ ਇਸ ਮਕਸਦ ਲਈ ਜਿਹੜਾ ਹੈ ਅ, ਸਾਡੇ ਓਬਰਾਏ ਸਾਹਿਬ ਬੈਠੇ ਨੇ, ਹੋਰ ਸਾਡੇ ਪਤਵੰਤੇ ਬੈਠੇ ਨੇ, ਤੇ ਇਸ ਮਕਸਦ ਲਈ ਅੱਜ ਚੀਫ ਖਾਲਸਾ ਦੀਵਾਨ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਅ, ਔਰ ਇਹ ਇੱਕ ਸਾਡੇ ਸਾਹਮਣੇ ਕਰੰਟ ਜਿਹੜੀ ਹੈ ਸਮੱਸਿਆ ਹੈ, ਅ, ਕਿਉਂਕਿ ਸਾਡੇ ਬੱਚੇ ਸਕਿੱਲ ਨਾਲ ਜੁੜਨਗੇ ਤੇ ਉਹ ਆਤਮ ਨਿਰਭਰ ਬਣਨਗੇ ਤੇ ਆਪਣੀ ਰੋਜ਼ੀ ਰੋਟੀ ਇੱਥੇ ਹੀ ਜਿਹੜਾ ਹੈ ਪੰਜਾਬ ਦੇ ਵਿੱਚ ਹੀ ਜਿਹੜਾ ਉਹ ਕਮਾ ਕੇ ਖਾਣਗੇ। ਇਹਦੇ ਨਾਲ ਸਾਡੇ ਪੰਜਾਬ ਦਾ ਡੈਮੋਗ੍ਰਾਫ ਜਿਹੜਾ ਚੇਂਜ ਹੋ ਰਿਹਾ ਹੈ, ਇਸ ਸਮੱਸਿਆ ਤੋਂ ਵੀ ਸਾਨੂੰ ਛੁਟਕਾਰਾ ਮਿਲੇਗਾ ਤੇ ਸਾਡੇ ਬੱਚਿਆਂ ਦਾ ਜਿਹੜਾ ਪੁਨਰ ਵਸੇਵਾ ਵੀ ਹੋਵੇਗਾ, ਤੇ ਜਿਹੜੀ ਡਿਪੋਰਟਿੰਗ ਦੀ ਸਮੱਸਿਆ ਜਿਹੜੀ ਅ, ਅੱਜ ਆ ਰਹੀ ਹੈ ਸਾਨੂੰ, ਇਸ ਸਮੱਸਿਆ ਤੋਂ ਵੀ ਜਿਹੜਾ ਅਸੀਂ ਕਿਸੇ ਹੱਦ ਤੱਕ ਨਿਜਾਤ ਪਾਵਾਂਗੇ। ਇਸੇ ਮਕਸਦ ਨੂੰ ਲੈ ਕੇ ਅੱਜ ਅਸੀਂ ਚੀਫ ਖਾਲਸਾ ਦੀਵਾਨ ਦੇ ਵਿੱਚ ਜਿਹੜਾ ਇਕੱਠੇ ਹੋਏ। ਅ, ਬੜਾ ਦੁਖਦਾਈ ਹੈ ਅ, ਧਾਮੀ ਸਾਹਿਬ ਦਾ ਅਸਤੀਫਾ, ਅ, ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਬੜਾ ਕਰੂਸ਼ਲ ਹੈ। ਐਸੇ ਸਮੇਂ ਦੇ ਵਿੱਚ ਧਾਮੀ ਸਾਹਿਬ ਨੂੰ ਐਸਜੀਪੀਸੀ ਦੀ ਪ੍ਰਧਾਨਗੀ ਛੱਡ ਕੇ ਜਿਹੜਾ ਹੈ ਉਹ ਪਾਸੇ ਨਹੀਂ ਸੀ ਹੋਣਾ ਚਾਹੀਦਾ। ਅ, ਸਗੋਂ ਜਿਹੜੀ ਸਮੱਸਿਆ ਜਿਹੜੀ ਹੈ ਸਾਡੇ ਦਰਪੇਸ਼ ਖੜੋਤੀ ਹੈ, ਉਹਦਾ ਮੁਕਾਬਲਾ ਕਰਨਾ ਚਾਹੀਦਾ ਸੀ ਅ, ਜ਼ੋਰਦਾਰ ਢੰਗ ਦੇ ਨਾਲ, ਕਿਉਂਕਿ ਅ, ਜਹਾਜ਼ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਅ, ਕਪਤਾਨ ਤੋਂ ਉਮੀਦ ਹੁੰਦੀ ਹੈ ਕਿ ਸਾਨੂੰ ਇਹ ਮੰਜ਼ਿਲ ਤੇ ਲੈ ਕੇ ਜਾਏਗਾ, ਤੇ ਜੇ ਕਪਤਾਨ ਜਿਹੜਾ ਹੈ ਉਹ ਅੱਧ ਵਿਚਾਲੇ ਜਿਹੜਾ ਸੀਟ ਛੱਡ ਦੇ ਤੇ ਉਹਦੇ ਨਾਲ ਅ, ਕਈਆਂ ਦੀ ਉਮੀਦ ਟੁੱਟਦੀ ਹੈ। ਤਾਂ ਬੜਾ ਦੁੱਖ ਹੋਇਆ ਉਹਨਾਂ ਦੇ ਅਸਤੀਫੇ ਦੇ ਨਾਲ, ਕਿਉਂਕਿ ਉਹ ਇੱਕ ਅੱਛੀ ਪਰਸਨੈਲਿਟੀ ਸੀ, ਅੱਛੇ ਅ, ਵਿਅਕਤੀਤਵ ਦੇ ਉਹ ਮਾਲਕ ਸੀਗੇ। ਉਹਨਾਂ ਨੂੰ ਜਿਹੜਾ ਹੈ ਉਹ ਸਮੱਸਿਆ ਨੂੰ ਫੇਸ ਕਰਨਾ ਚਾਹੀਦਾ ਸੀ। ਦਬਾਅ ਤਾਂ ਜਿਹੜਾ ਉਹਨਾਂ ਦੇ ਫੇਸ ਤੋਂ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ, ਔਰ ਜਿੰਨੀ ਕੁ ਮੈਨੂੰ ਜਾਤੀ ਜਾਣਕਾਰੀ ਹੈ, ਦਬਾਅ ਤਾਂ ਉਹਨਾਂ ਤੇ ਸੀ ਜੀ, ਪਰ ਉਸ ਦਬਾਅ ਨੂੰ ਜਿਹੜਾ ਹੈ ਉਹ ਝੱਲਣਾ, ਫੇਸ ਕਰਨਾ ਚਾਹੀਦਾ ਸੀ ਔਰ ਸਟਰੋਂਗਲੀ ਫੇਸ ਕਰਨਾ
ਸਿੰਘ
ਸਿੰਘ ਸਾਹਿਬ ਜਦੋਂ
ਚਾਹੀਦਾ ਸੀ।
ਸਾਹਿਬਾਨਾਂ ਤੇ ਕਿੰਨਾ ਕੁ ਦਬਾਅ ਹੈ ਇਸ ਟਾਈਮ ਦੇ?
ਯਾਰ ਇੱਕ ਮਿੰਟ।
ਮੈਂ ਤਾਂ ਦਬਾਅ ਮੁਕਤ ਹਾਂ ਜੀ, ਬਾਕੀਆਂ ਦਾ ਮੈਨੂੰ ਪਤਾ ਨਹੀਂ।
ਨਹੀਂ, ਬਾਕੀਆਂ ਦੇ ਤੁਹਾਡੇ ਸਰ।
ਸਿੰਘ ਸਾਹਿਬ, ਜਦੋਂ ਤੁਸੀਂ ਪਹਿਲੀ ਵੀਡੀਓ ਜਾਰੀ ਕਰਦੇ ਹੋ, ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿੰਦੇ ਕਿ ਤੁਹਾਡੀਆਂ ਸੇਵਾਵਾਂ ਦੀ ਸਾਨੂੰ ਹਾਲੇ ਬਹੁਤ ਲੋੜ ਹੈ, ਪਰ ਜਦੋਂ ਤੁਹਾਡੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਂਦੀਆਂ, ਫਿਰ ਗਿਆਨੀ ਰਘਬੀਰ ਸਿੰਘ ਵਿਦੇਸ਼ ਤੋਂ ਇੱਕ ਪ੍ਰੈਸ ਬਿਆਨ ਜਾਰੀ ਕਰਦੇ ਆ, ਫਿਰ ਧਾਮੀ ਸਾਹਿਬ ਦਾ ਜਿਹੜਾ ਪੂਰਾ ਰੁਖ ਹੈ ਉਹ ਚੇਂਜ ਹੋ ਜਾਂਦਾ। ਪੂਰੀ ਟਾਈਮਿੰਗ ਦੇ ਉੱਤੇ ਸਵਾਲ ਖੜੇ ਹੋ ਰਹੇ, ਉਹਨੂੰ ਕਿੱਦਾਂ ਦੇਖਦੇ?
ਮੈਨੂੰ ਕੋਈ ਬਹੁਤੀ ਇਹਦੇ ਬਾਰੇ ਜਾਣਕਾਰੀ ਨਹੀਂ ਹੈ, ਨਾ ਹੀ ਮੈਂ ਕੁਝ ਦੇਖਿਆ ਹੈਗਾ, ਪਰ ਮੈਨੂੰ ਇੰਨਾ ਪਤਾ ਹੈ ਕਿ ਜੋ ਵੀ ਮੇਰੇ ਖਿਲਾਫ ਕਾਰਵਾਈ ਹੋਈ ਹੈ, ਇਹ ਬਦਲਾਖੋਰੀ ਦੇ ਤਹਿਤ ਹੋਈ ਹੈ। ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ ਕਿ ਸਿੰਘ ਸਾਹਿਬਾਨ ਜਿਹੜੇ ਫੈਸਲਾ ਸੁਣਾਉਂਦੇ ਨੇ, ਤਨਖਾਹ ਲਾਉਂਦੇ ਨੇ, ਉਹਨਾਂ ਦੇ ਮਨ ਦੇ ਵਿੱਚ ਜਿਨ੍ਹਾਂ ਨੂੰ ਤਨਖਾਹ ਲੱਗ ਰਹੀ ਹੈ ਕੋਈ ਈਰਖਾ ਨਹੀਂ ਹੋਣੀ ਚਾਹੀਦੀ। ਔਰ ਮੈਂ ਆਪਣੇ ਨਾਲ ਆਪਣੇ ਬਾਰੇ ਦਾਅਵੇ ਨਾਲ ਕਹਿ ਸਕਦਾ ਕਿ ਪੰਜ ਸਿੰਘ ਸਾਹਿਬਾਨ ਦੇ ਵਿੱਚ ਸ਼ਮੂਲੀਅਤ ਜਿਸ ਵਕਤ ਦੋ ਦਸੰਬਰ ਨੂੰ ਮੈਂ ਕਰ ਰਿਹਾ ਸੀ, ਮੇਰੇ ਮਨ ਦੇ ਵਿੱਚ ਸਾਹਮਣੇ ਬੈਠੇ ਵਿਅਕਤੀਆਂ ਦੇ ਪ੍ਰਤੀ ਕੋਈ ਈਰਖਾ ਨਹੀਂ ਸੀ। ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਸ਼ਬਦ ਕਹਿੰਦਾ, ਸਗੋਂ ਦਇਆ ਭਾਵ ਸੀ, ਪਰ ਜਿਹੜੇ ਸਾਹਮਣੇ ਤਨਖਾਹ ਲਵਾ ਰਹੇ ਸੀ ਉਹਨਾਂ ਦੇ ਅੰਦਰ ਈਰਖਾ ਭਾਵ ਸੀ ਜਿਹੜਾ ਪ੍ਰਗਟ ਹੋਇਆ, ਔਰ ਇਹ ਸਿੱਖ ਰਹਿਤ ਮਰਿਆਦਾ ਦੇ ਨਾਲ ਵੀ ਇੱਕ ਕਿਸਮ ਦਾ ਵਾਇਲੈਂਸ ਹੋਇਆ।
ਸਿੰਘ ਸਾਹਿਬ,
ਧਾਮੀ ਸਾਹਿਬ,
ਸਿੰਘ ਸਾਹਿਬ, ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ ਬਾਰੇ ਤੁਹਾਡਾ ਕੀ
ਕਿਸੇ ਵੀ ਸੰਸਥਾ ਦੇ ਵਿੱਚ ਛੋਟੇ ਤੋਂ ਛੋਟੇ ਮੁਲਾਜ਼ਮ ਨੂੰ ਜੇਕਰ ਕੋਈ ਕਾਰਵਾਈ ਉਹਦੇ ਖਿਲਾਫ ਹੁੰਦੀ ਆ, ਉਹਨਾਂ ਦੀਆਂ ਯੂਨੀਅਨਾਂ, ਉਹਨਾਂ ਦੇ ਧਰਨੇ ਦੇ ਦਿੱਤੇ ਜਾਂਦੇ, ਪਰ ਇੱਕ ਕੌਮ ਦੇ ਇੰਨੇ ਵੱਡੇ ਅਹੁਦੇ ਤੇ ਤੈਨਾਤ ਸਿੰਘ ਸਾਹਿਬਾਨ ਨੂੰ ਇੱਕਦਮ ਹਟਾ ਦਿੱਤਾ ਜਾਂਦਾ ਔਰ ਕੋਈ ਬੋਲਦਾ ਵੀ ਨਹੀਂ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਅਕਾਲ ਪੁਰਖ ਤੇ ਭਰੋਸਾ ਰੱਖਦਾ, ਮੈਨੂੰ ਪਤਾ ਹੈ, ਯਕੀਨ ਹੈ ਪੂਰਾ ਕਿ ਮੇਰੇ ਨਾਲ ਜੋ ਹੋਇਆ ਮੈਂ ਆਪਣੇ ਨਿੱਜ ਲਈ ਨਹੀਂ ਕੀਤਾ ਜੀ, ਗੁਰੂ ਪੰਥ ਲਈ ਕੀਤਾ, ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕੀਤਾ, ਗੁਰੂ ਦਾ ਓਟ ਆਸਰਾ ਲੈ ਕੇ ਕੀਤਾ, ਜੋ ਵੀ ਕੀਤਾ। ਇਸ ਲਈ ਜੋ ਮੇਰੇ ਨਾਲ ਹੋਇਆ ਉਹ ਮੇਰਾ ਗੁਰੂ ਅਕਾਲ ਪੁਰਖ ਜਾਣਦਾ, ਉਹ ਹੀ ਦੇਖੇਗਾ।
ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੀ ਅੱਜ ਵੀ ਅੜੀ ਹੈ ਕਿ ਸਿੰਘ ਸਾਹਿਬ ਨੂੰ ਵਾਪਸ ਲਿਆ ਜਾਵੇ, ਤੁਹਾਨੂੰ ਵਾਪਸ ਲਿਆ ਜਾਵੇ। ਜੇ ਵਾਪਸ ਲੈਣ ਦਾ ਫੈਸਲਾ ਕੀਤਾ ਜਾਂਦਾ ਹੈ ਤਾਂ ਕਿਸ ਤਰ੍ਹਾਂ ਕੋ?
ਮੈਂ ਅਜੇ ਇਹਦੇ ਬਾਰੇ ਕੋਈ ਵਿਚਾਰ ਨਹੀਂ ਕੀਤੀ, ਪਰ ਮੈਂ ਉਹਨਾਂ ਦੇ ਵਿਚਾਰਾਂ ਦਾ ਸਨਮਾਨ ਕਰਦਾ।
ਗਿਆਨੀ ਰਣਜੀਤ ਸਿੰਘ ਗੌਹਰ ਲਗਾਤਾਰ ਕਹਿ ਰਹੇ ਨੇ ਕਿ
ਸਿੰਘ ਸਾਹਿਬ, ਜਿਸ ਤਰ੍ਹਾਂ ਧਾਮੀ ਸਾਹਿਬ ਨੇ
ਤਲਬ ਤਲਬ ਕੀਤਾ ਜਾਣਾ ਚਾਹੀਦਾ।
ਜਿਹੜਾ ਉਹ ਸਜ਼ਾ ਦੇਤੀ ਹੈ, ਲਾਂਭੇ ਕਰਤਾ, ਤਾਂ ਹੁਣ ਤਲਬ ਕਰਨਾ ਚਾਹੀਦਾ ਕੰਮ।
ਗਿਆਨੀ ਰਣਜੀਤ ਸਿੰਘ ਗੌਹਰ ਇੱਕ ਤਖਤ ਦੇ ਜਥੇਦਾਰ ਰਹੇ ਨੇ ਔਰ ਮੈਨੂੰ ਇਸ ਗੱਲ ਦਾ ਬਾਖੂਬੀ ਇਲਮ ਹੈ ਕਿ ਜਿਹੜੇ ਤਖਤ ਦੇ ਜਥੇਦਾਰ ਰਹੇ ਹੋਣ ਉਹਨਾਂ ਬਾਰੇ ਕੋਈ ਅਪਸ਼ਬਦ ਬੋਲਣੇ ਜਿਹੜੇ ਆ ਮੈਂ ਮੁਨਾਸਬ ਨਹੀਂ ਸਮਝਦਾ, ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ।
ਸਿੰਘ ਸਾਹਿਬ, ਜਿਹੜੀ ਤਿੰਨ ਮੈਂਬਰੀ ਕਮੇਟੀ ਬਣੀ ਸੀ, ਉਹਦਾ ਕੀ ਕੀਤਾ ਜਾਏ?
ਪਰ ਸਿੰਘ ਸਾਹਿਬ, ਜਿਹੜਾ ਧਾਮੀ ਸਾਹਿਬ ਨੇ ਅਸਤੀਫੇ ਮੌਕੇ ਬਿਆਨ ਦਿੱਤਾ ਹੈ ਕਿ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਰਹੇ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਪੋਸਟ ਤੋਂ ਬਾਅਦ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇਸ ਨੂੰ ਜਿਹੜਾ ਧਾਮੀ ਸਾਹਿਬ ਇੱਕ ਬਹੁਤ ਸ਼ਰੀਫ, ਔਰ ਮੈਂ ਉਹਨਾਂ ਦੇ ਅੰਦਰ ਐਸਜੀਪੀਸੀ ਦੇ ਪ੍ਰਤੀ ਜਿਹੜਾ ਇੱਕ ਦਰਦ ਦੇਖਿਆ ਹੈਗਾ, ਜਿੰਨਾ ਕੁ ਮੈਂ ਉਹਨਾਂ ਦੇ ਨਾਲ ਰਿਹਾ ਹੈਗਾ, ਤੇ ਮੈਂ ਇਸ ਨੂੰ ਜਿਹੜਾ ਉਹਨਾਂ ਦੇ ਚਲੇ ਜਾਣ ਨੂੰ ਮੈਂ ਬਹੁਤਾ ਚੰਗਾ ਨਹੀਂ ਸਮਝਦਾ। ਪਰ ਮੈਨੂੰ ਉਮੀਦ ਹੈ ਕਿ ਐਗਜ਼ੈਕਟਿਵ ਕਮੇਟੀ ਜਿਹੜੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕਰੇਗੀ ਔਰ ਉਹ ਜਲਦੀ ਦੁਬਾਰਾ ਆਉਣਗੇ। ਕਿ ਐਗਜ਼ੈਕਟਿਵ ਕਮੇਟੀ ਤੇ ਉਮੀਦ ਹੈ,
ਇਹ ਇਹ ਕਿਉਂ ਲੱਗ ਰਿਹਾ ਤੁਹਾਨੂੰ ਕਿ
ਕਿਉਂਕਿ ਆਪਣੀ ਐਗਜ਼ੈਕਟਿਵ ਕਮੇਟੀ ਹੈ, ਇਸ ਕਰਕੇ ਉਮੀਦ ਹੈ ਕਿ ਉਹਨਾਂ ਦਾ ਅਸਤੀਫਾ ਨਾ ਮਨਜ਼ੂਰ
ਜਿਹੜੀ ਸੱਤ ਮੈਂਬਰੀ ਕਮੇਟੀ ਵੱਲੋਂ ਉਹਨਾਂ ਨੇ ਆਪਣੇ ਪੈਰ ਪਿੱਛੇ ਖਿੱਚੇ ਨੇ,
ਉਹ ਨਹੀਂ ਖਿੱਚਣੇ ਚਾਹੀਦੇ ਸੀ, ਕਿਉਂਕਿ ਉਹ ਸੇਵਾ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੈ ਤੇ ਅਕਾਲ ਤਖਤ ਸਾਹਿਬ ਤੋਂ ਸੇਵਾ ਜਿਹੜੀ ਲੱਗਦੀ ਉਹ ਪੰਥ ਦੀ ਸੇਵਾ ਹੁੰਦੀ ਹੈ, ਤੇ ਪੰਥ ਦੀ ਸੇਵਾ ਝੋਲੀ ਪਾਉਣ ਵਾਸਤੇ ਹਰ ਸਿੱਖ ਜਿਹੜਾ ਲੋਚਦਾ ਹੈ।
ਇੱਕ ਸਿੰਘ ਸਾਹਿਬ, ਜਿਹੜੀ ਤੁਸੀਂ ਜ਼ਿਕਰ ਕਰਦੇ ਹੋ ਕਿ ਸਕ੍ਰਿਪਟ ਪਹਿਲਾਂ ਤੋਂ ਲਿਖੀ ਹੈ, ਕੀ ਧਾਮੀ ਸਾਹਿਬ ਦਾ ਅਸਤੀਫਾ ਵੀ ਉਸ ਸਕ੍ਰਿਪਟ ਦਾ ਹਿੱਸਾ ਲੱਗ ਰਿਹਾ ਤੁਹਾਨੂੰ?
ਮੈਂ ਕੋਈ ਸਕ੍ਰਿਪਟ ਦੀ ਗੱਲ ਨਹੀਂ ਕੀਤੀ, ਮੈਂ ਤਾਂ ਵੈਸੇ ਕਹਿੰਦਾ ਕਿ ਐਗਜ਼ੈਕਟਿਵ ਕਮੇਟੀ ਆਪਣੀ ਆ,
ਨਹੀਂ ਨਹੀਂ, ਜਦੋਂ ਤੁਹਾਨੂੰ ਹਟਾਇਆ ਜਾਣਾ ਸੀ ਤੁਸੀਂ ਕਿਹਾ ਕਿ ਸਾਰੀ ਸਾਰੀ
ਉਹ ਤੁਹਾ- ਤੁਹਾਡੇ ਪ੍ਰਤੀ ਲਿਖੀ ਸੀ।
ਉਹ ਸਕ੍ਰਿਪਟ ਹੈ ਪੂਰੀ ਜੀ, ਪੂਰੀ ਸਕ੍ਰਿਪਟ ਹੈ, ਪੂਰਾ ਇੱਕ ਉਹ ਜਿਵੇਂ ਫਿਲਮ ਬਣਨ ਤੋਂ ਪਹਿਲਾਂ ਪੂਰਾ ਤਿਆਰ ਹੁੰਦਾ ਨਾ ਜੀ, ਸਟੋਰੀ ਲਿਖੀ ਜਾਂਦੀ ਹੈ, ਪਾਤਰ ਚੁਣੇ ਜਾਂਦੇ ਆ ਤੇ ਫਿਰ ਉਹਨਾਂ ਪਾਤਰਾਂ ਨੂੰ ਡਾਇਲੌਗ ਦਿੱਤੇ ਜਾਂਦੇ ਆ, ਉਹ ਸਾਰਾ ਕੁਝ ਇਦਾਂ ਹੀ ਹੋਇਆ। ਫਿਰ
ਵਿਰਸਾ
ਇਹ ਲੱਗਦਾ ਕਿ
ਉਹਦਾ ਫਿਰ ਉਹਦਾ
ਸਿੰਘ ਵਲਟੋਹਾ।
ਦਾ ਅਗਲਾ ਇਹ ਪਾਰਟ ਦੋ ਲੱਗਦਾ ਹੈ ਜਿਹੜਾ ਧਾਮੀ ਸਾਹਿਬ ਦਾ ਅਸਤੀਫਾ ਕਿ ਉਸੇ ਸਟੋਰੀ ਦਾ ਅਗਲਾ?
ਕਨਕਲੂਜਨ ਜਿਹੜਾ ਕੱਢਿਆ ਜਾਂਦਾ। ਸ਼ਾਇਦ ਪਾਰਟ ਥ੍ਰੀ ਵੀ ਆ ਜਾਏ ਜੀ।
ਨਹੀਂ, ਵਿਰਸਾ ਸਿੰਘ ਵਲਟੋਹਾ ਦਾ ਕਿਸ ਤਰ੍ਹਾਂ ਦਾ ਹੁਣ ਤੱਕ ਦਾ ਰਿਹਾ ਜੀ?
ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਜੀ। ਮੈਂ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ। ਜਦੋਂ ਤੁਸੀਂ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਹੋ ਨਾ, ਫਿਰ ਤੁਹਾਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਕਿਸੇ ਨੂੰ ਕੁਝ ਕਹਿਣ ਦਾ।
ਸਿੰਘ ਸਾਹਿਬ, ਇੱਕ
ਸਿੰਘ ਸਾਹਿਬ, ਇਹ ਕਿਹਾ ਜਾਂਦਾ ਜੀ ਮਰਿਆਦਾ ਨੂੰ ਲੈ ਕੇ ਕਿ ਐਸਜੀਪੀਸੀ ਜਿਹੜੀ ਆ ਉਹ ਜਥੇਦਾਰ ਸਾਹਿਬ ਨੂੰ ਸੈਕ ਕਰ ਸਕਦੀ ਹੈ, ਜਦਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿਹਾ ਕਿ ਉਹ ਨਹੀਂ ਕਰ ਸਕਦੀ। ਅਸਲ 'ਚ ਮਰਿਆਦਾ ਕੀ ਹੈ ਤੇ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡਾ ਕੀ ਕਾਲ ਹੈ?
ਚੰਗਾ ਇਹ ਸੀ, ਪਦਵੀ ਦਾ ਵੀ ਸਨਮਾਨ ਸੀ, ਪਰ ਚੰਗਾ ਵੀ ਇਹ ਸੀ, ਪਦਵੀ ਦੇ ਸਨਮਾਨ ਸੀ ਕਿ ਜੇ ਕੋਈ ਮੇਰੇ ਖਿਲਾਫ ਸ਼ਿਕਾਇਤ ਵੀ ਸੀ ਤੇ ਉਹਦਾ ਜਿਹੜਾ ਜਾਂਚ ਪੜਤਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਜਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕਰਦੇ, ਇਹਦੇ ਨਾਲ ਪਦਵੀ ਦਾ ਸਨਮਾਨ ਰਹਿਣਾ ਸੀ।
ਪਰ ਜਦੋਂ ਤੁਹਾਨੂੰ ਇੱਥੇ ਰੱਖਿਆ ਗਿਆ ਸੀਗਾ ਸੇਵਾਵਾਂ, ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ, ਉੱਨੀ ਸੌ ਅਠਾਨਵੇਂ ਛਿਆਨਵੇਂ ਦੀ ਸ਼ਾਇਦ ਗੱਲ ਹੈ, ਉਦੋਂ ਕੋਈ ਪੜਤਾਲੀਆ ਤੁਹਾਡੇ ਉੱਤੇ ਕਮੇਟੀ ਨਹੀਂ ਬਿਠਾਈ ਗਈ ਸੀ ਕੋਈ ਸਿੰਘ ਸਾਹਿਬ ਦਾ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਸੀ ਦੋ ਹਜ਼ਾਰ ਸੱਤ ਦੇ ਵਿੱਚ।
ਇਹ ਜਾਣਬੁੱਝ ਕੇ ਫਿਰ ਅਠਾਰਾਂ ਸਾਲਾਂ ਬਾਅਦ ਇਹ
ਬਿਲਕੁਲ ਜੀ, ਹੁਣ ਐ ਤਾਂ ਮੈਂ ਰਘੁਜੀਤ ਸਿੰਘ ਵਿਰਕ ਤੇ ਇਲਜ਼ਾਮ ਲਾ ਦਿੰਦਾ ਕਿ ਉਹ ਐਨ ਆਰ ਆਈ ਸਰਾਂ ਬਣੀ ਹੈ, ਉਹਦੇ ਵਿੱਚ ਘਪਲੇ ਹੋਏ ਨੇ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਲੰਗਰ ਬਣਿਆ, ਉਹਦੇ 'ਚ ਘਪਲੇ ਹੋਏ ਨੇ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਅਠਾਰਾਂ ਵੀਹ ਸਾਲ ਪਹਿਲਾਂ ਲੰਗਰ ਬਣਿਆ, ਅਠਾਰਾਂ ਵੀਹ ਸਾਲ ਪਹਿਲਾਂ ਸਰਾਂ ਬਣੀ ਹੈ, ਮੈਂ ਐਪਲੀਕੇਸ਼ਨ ਮੂਵ ਕਰ ਦਿੰਦਾ ਹੈਗਾ ਤੇ ਕੀ ਇਹ ਜਾਂਚ ਕਰਵਾਉਣਗੇ?
ਕਿਹੜੀ ਸਾਰਾਗੜ੍ਹੀ ਸਰਾਂ ਦੀ ਗੱਲ ਕਰਦੇ?
ਸਾਰਾਗੜੀ ਸਰਾਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਚਾਈਨਾ ਤੋਂ ਲਿਆਂਦੇ ਗਏ ਤੇ ਚਾਰ ਦਿਨ ਨਹੀਂ ਚੱਲੇ। ਫਰਨੀਚਰ ਜਿਹੜਾ ਹੈਗਾ ਲੱਕੜ ਦਾ, ਉਹ ਚਾਈਨਾ ਤੋਂ ਲਿਆਂਦਾ ਗਿਆ ਤੇ ਉਹ ਚਾਰ ਦਿਨ ਨਹੀਂ ਚੱਲਿਆ ਹੈਗਾ। ਤੇ ਲੰਗਰ ਦਾ ਜਿਹੜਾ ਐਸਟੀਮੇਟ ਪੰਜ ਕਰੋੜ ਦਾ ਸੀ ਤੇ ਬਾਈ ਤੇਈ ਕਰੋੜ ਦਾ ਬਣਿਆ, ਉਹ ਵੀ ਅਧੂਰਾ ਛੱਡ ਕੇ ਕੰਪਨੀ ਭੱਜ ਗਈ। ਕੌਣ ਜ਼ਿੰਮੇਵਾਰ ਹੈ? ਹਰਿਆਣੇ ਦੇ ਵਿੱਚ ਸੱਤ ਕਰੋੜ ਰੁਪਈਆ ਲਾ ਕੇ ਜੀਂਦ ਦੇ ਵਿੱਚ ਇੱਕ ਬਿਲਡਿੰਗ ਤਿਆਰ ਕੀਤੀ, ਖੰਡਰ ਬਣੀ ਪਈ ਹੈ, ਉਹ ਸੱਤ ਕਰੋੜ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਲੱਗਿਆ, ਉਹਦਾ ਕੌਣ ਜ਼ਿੰਮੇਵਾਰ ਹੈ? ਇਹਦੀਆਂ ਪੜਤਾਲ ਨਹੀਂ ਹੋਣੀ ਚਾਹੀਦੀ? ਇਹਦੀ ਮੈਂ ਐਪਲੀਕੇਸ਼ਨ ਦੇ ਦਿੰਦਾ ਹੈਗਾ।
ਕੋਈ ਲਿਖਤ ਦੇ ਵਿੱਚ ਕੋਈ ਸ਼ਿਕਾਇਤ ਦੋਗੇ ਤੁਸੀਂ
ਤੁਸੀਂ ਕਹਿੰਦੇ ਹਰਿਆਣਾ ਕਮੇਟੀ ਦੇ
ਔਰ ਔਰ ਔਰ
ਫੈਸਲਾ ਸਾਹਿਬ?
ਜ਼ਿੰਮੇਵਾਰ ਵੀ ਇਹੋ ਹੀ ਆ।
ਵੱਡੀ ਗੱਲ ਕਿ ਤੁਹਾਡਾ ਤਾਂ ਮੈਟਰ ਵੀ ਨਿੱਜੀ ਸੀ, ਹਾਲਾਂਕਿ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਸੰਸਥਾ ਦੇ ਨਾਲ ਸਿੱਧੇ ਤੌਰ ਤੇ ਜੁੜੇ।
ਬਿਲਕੁਲ, ਮੈਂ ਮੈਂ ਤੁਹਾਨੂੰ ਵੀਹ ਇਹੋ ਜਿਹੇ ਮਸਲੇ ਗਿਣਾ ਦਿੰਦਾ ਹੈਗਾ ਜਿਹਦੀ ਪੜਤਾਲ ਹੋਣੀ ਚਾਹੀਦੀ ਹੈ। ਜੇ ਪੜਤਾਲ ਹੋਵੇ, ਮੈਂ ਦਾਅਵੇ ਨਾਲ ਕਹਿੰਦਾ ਕਿ ਇਹ ਬੰਦੇ ਜਿਹੜੇ ਨੇ, ਜਿਹੜੇ ਮੇਰੇ ਖਿਲਾਫ ਪੜਤਾਲ ਕਰਦੇ ਸੀ, ਇਹ ਕਟਹਿਰੇ 'ਚ ਖੜੇ ਹੋਣਗੇ।
ਸਿੰਘ ਸਾਹਿਬ, ਸਿੰਘ ਸਾਹਿਬ, ਉਹ ਤੋਂ ਅਸਤੀਫਾ ਪੜਤਾਲ ਜਿਹੜੀ ਸਿੰਘ ਸਾਹਿਬ ਕਿੰਨਾ
ਇੱਕ ਸਿੰਘ ਸਾਹਿਬ, ਤੁਹਾਡੇ ਤੇ ਪਹਿਲਾਂ ਇਲਜ਼ਾਮ ਲੱਗਾ ਕਿ ਦਿੱਲੀ ਦੇ ਨਾਲ ਯਾਰੀ, ਹਾਲਾਂਕਿ ਤੁਸੀਂ ਸਪਸ਼ਟ ਵੀ ਕਰ ਚੁੱਕੇ ਹੋ, ਪਰ ਹੁਣ ਫੇਰ ਚਰਚਾਵਾਂ ਨੇ ਕਿ ਅਕਾਲੀ ਬੀਜੇਪੀ ਗੱਠਜੋੜ ਹੋਣ ਦੀਆਂ ਤਿਆਰੀਆਂ ਨੇ ਔਰ ਕੱਲ ਦੀਆਂ ਕੁਝ ਤਸਵੀਰਾਂ ਵੀ ਸਾਰਿਆਂ ਨੇ ਦੇਖੀਆਂ,
ਮੈਂ ਤਾਂ ਹੁਣ ਜੀ ਬ੍ਰੇਕਫਾਸਟ ਕਰਕੇ ਆਇਆ ਹਾਂ ਸਰਦਾਰ ਗੁਰਪ੍ਰਤਾਪ ਸਿੰਘ ਟਿੱਕਾ ਦੇ ਘਰ, ਤੇ ਉਹ ਬਾਬਾ ਮਹਿਰਾਜ ਸਿੰਘ ਦੇ ਪਰਿਵਾਰ ਚੋਂ ਨੇ।
ਉਹ ਵੀ ਕੱਲ ਉੱਥੇ
ਮੈਨੂੰ ਤਾਂ ਅੱਜ ਹੀ ਪਤਾ ਲੱਗਿਆ ਕਿ ਬਾਬਾ ਮਹਿਰਾਜ ਸਿੰਘ ਦੇ ਕਈ ਸ਼ਸਤਰ ਵਸਤਰ ਉਹਨਾਂ ਦੇ ਘਰੇ ਰਹੇ ਨੇ। ਮੈਂ ਤਾਂ ਵੈਸੇ ਇਸ ਕਰਕੇ ਗਿਆ ਸੀ ਕਿ ਭਾਈ ਡੈਪੂਟੇਸ਼ਨ ਤੇ ਬੜਾ ਲੰਬਾ ਸਮਾਂ ਹੋ ਗਿਆ ਤੈਨੂੰ ਬੀਜੇਪੀ 'ਚ ਗਏ ਨੂੰ, ਵਾਪਸ ਆ ਜਾ। ਪਰ ਉੱਥੇ ਜਾ ਕੇ ਪਤਾ ਲੱਗਿਆ ਵੀ ਬਾਬਾ ਮਹਿਰਾਜ ਸਿੰਘ ਦੇ ਪਰਿਵਾਰ 'ਚ ਉਹਨਾਂ ਦੇ ਤਾਂ ਸ਼ਸਤਰ ਵਸਤਰ ਪਏ ਨੇ ਮਹਾਰਾਜ ਦੇ। ਮੈਂ ਉਹਨਾਂ ਦੇ
ਪਰ ਸਮਝਦੇ ਹੋ ਕਿ ਜੇ ਗੱਠਜੋੜ ਹੁੰਦਾ ਤਾਂ ਪੰਜਾਬ ਦੀ ਉਹਦੇ ਵਿੱਚ ਭਲਾਈ ਆ, ਕਿਉਂਕਿ ਪਹਿਲਾਂ ਵੀ ਕਾਫੀ ਦੇਰ ਰਹਿ।
ਮੈਂ ਇਹਦੇ ਬਾਰੇ ਕੁਝ ਨਹੀਂ ਮੈਨੂੰ ਪਤਾ ਜੀ।
ਸਿੰਘ ਸਾਹਿਬ, ਇੱਕ ਤਾਂ ਅਸਤੀਫਾ ਤਾਂ ਚਲੋ ਐਸਜੀਪੀਸੀ ਪ੍ਰਧਾਨਗੀ ਤੋਂ ਦੇ ਦਿੱਤਾ ਕਿ ਸੱਤ ਮੈਂਬਰੀ ਅੰਤਰਿਮ ਕਮੇਟੀ ਤੋਂ ਵੀ ਦਿੱਤਾ ਜਿਹੜੀ ਅਕਾਲ ਤਖਤ ਸਾਹਿਬ ਦੇ ਵਕੀਲ ਤੋਂ ਬਣੀ।
ਉਹ ਨਹੀਂ ਦੇਣਾ ਚਾਹੀਦਾ ਸੀ। ਉਹ ਅਕਾਲ ਤਖਤ ਸਾਹਿਬ ਦੀ ਸੇਵਾ ਹੈ, ਉਹ ਝੋਲੀ ਪਾ ਕੇ ਹਰ ਸਿੱਖ ਖੁਸ਼ ਹੁੰਦਾ, ਉਹ ਸੇਵਾ ਕਰਨੀ ਚਾਹੀਦੀ।
ਜਥੇਦਾਰ ਸਾਹਿਬ, ਤੁਸੀਂ ਇਲਜ਼ਾਮ
ਸਿੰਘ ਸਾਹਿਬ, ਹਰਿਆਣਾ ਕਮੇਟੀ ਬਣਨ ਦੇ ਪਿੱਛੇ ਕੌ- ਕੌਣ ਆਇਆ ਜੀ ਮੇਨ?
ਇਹ ਰਘੁਜੀਤ ਸਿੰਘ ਵਿਰਕ ਜੀ, ਤੁਸੀਂ ਪੂਰੇ ਹਰਿਆਣੇ ਦੇ ਬੱਚੇ ਬੱਚੇ ਨੂੰ ਪੁੱਛ ਲਓ ਜੀ।
ਤੇ ਮੇਨ ਹਰਿਆਣਾ ਕਮੇਟੀ ਬਣ, ਮੈਂ ਤਾਂ ਕਹਿੰਦਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰਘੁਜੀਤ ਸਿੰਘ ਵਿਰਕ ਦਾ ਬੁੱਤ ਜਿਹੜਾ ਨਾ ਕਰਨਾਲ ਚੌਂਕ ਦੇ ਵਿੱਚ ਲਾਉਣਾ ਚਾਹੀਦਾ।
ਪਰ ਅਕਾਲੀ
ਧਾਮੀ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਦੀ ਸ਼ੁਰੂਆਤ ਵੀ, ਧਾਮੀ ਸਾਹਿਬ ਜਦੋਂ ਜਦੋਂ ਪ੍ਰੈਸ ਕਾਨਫਰੰਸ ਸ਼ੁਰੂ ਕਰਦੇ
ਉਹਨੇ ਹਰਿਆਣਾ ਕਮੇਟੀ ਬਣਾਈ ਹੈ ਜੀ।
ਇਹ ਹਰਿਆਣਾ ਕਮੇਟੀ ਨੂੰ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਨੇ, ਉਹਨਾਂ ਨੇ ਹਰਿਆਣਾ ਕਮੇਟੀ ਤੋਂ ਸ਼ੁਰੂ ਕੀਤਾ ਸੀ।
ਹਰਿਆਣਾ ਕਮੇਟੀ ਬਣਨ ਵਾਸਤੇ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ?
ਉਹ ਰਘੁਜੀਤ ਸਿੰਘ ਵਿਰਕ, ਉਹਦਾ ਬੁੱਤ ਲਾਉਣਾ ਚਾਹੀਦਾ ਕਰਨਾਲ ਦੇ ਵਿੱਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਕਿਹਦੇ ਕਰਕੇ ਹਰਿਆਣਾ ਕਮੇਟੀ ਬਣੀ ਹੈ?
ਪਰ ਅਕਾਲੀ ਦਲ ਤਾਂ ਕਹਿੰਦੇ ਰਹੇ ਕਿ ਸਰਕਾਰਾਂ ਦਾ ਕੰਮ, ਕੇਂਦਰ ਸਰਕਾਰ ਦਾ ਕੰਮ ਹੈ, ਬੀਜੇਪੀ ਦਾ ਕੰਮ ਹੈ ਜੀ ਇਹ ਤਾਂ।
ਸਿੱਖਾਂ ਦੇ ਮਨ ਦੇ ਵਿੱਚ ਰੋਸ ਫੈਲਿਆ, ਸਿੱਖਾਂ ਦੇ ਮਨ ਦੇ ਵਿੱਚ ਇਤਰਾਜ਼ ਹੋਇਆ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ, ਇਸ ਕਰਕੇ ਸਾਨੂੰ ਵੱਖਰੀ ਕਮੇਟੀ ਚਾਹੀਦੀ ਹੈ। ਉਹ ਜ਼ਿਆਦਤੀ ਕਿਸ ਕਾਰਨ ਹੋ ਰਹੀ ਸੀ, ਇਹਦੀ ਪੜਤਾਲ ਕਰੋ ਤੇ ਸਾਹਮਣੇ ਕੌਣ ਆਊਗਾ ਜੀ? ਉਹ ਰਘੁਜੀਤ ਸਿੰਘ ਵਿਰਕ ਆਊਗਾ ਜੀ।
ਆਧਾਰ ਵੀ ਇਹਨਾਂ ਨੇ ਤਿਆਰ ਕੀਤਾ ਵਿਰਕ ਹੋਣਾਂ ਨੇ।
ਬਿਲਕੁਲ ਜੀ, ਉਹ ਸਰ ਤੁਸੀਂ ਹਰਿਆਣੇ ਦੇ ਬੱਚੇ ਬੱਚੇ ਨੂੰ ਪੁੱਛ ਲਓ ਜੀ ਕਿ ਕੌਣ ਜ਼ਿੰਮੇਵਾਰ ਹੈ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ।
ਸਿੰਘ ਸਾਹਿਬ, ਤੁਸੀਂ ਬਾਰ-ਬਾਰ ਕਹਿੰਦੇ ਹੋ ਕਿ ਅਹ, ਜਿਹੜਾ ਜਿਸ ਤਰ੍ਹਾਂ ਤੁਹਾਡੇ ਨਾਲ ਹੋਈ ਹੈ, ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਪ੍ਰੋਮੀਨੈਂਟਲੀ ਤੁਸੀਂ ਸਾਹਮਣੇ ਆਏ ਹੋ। ਜ਼ਿਆਦਾਤਰ ਜਥੇਦਾਰ ਸਾਹਿਬ ਥੋੜਾ ਬਹੁਤ ਇੱਕ ਅੱਧਾ ਬਿਆਨ ਦੇ ਕੇ ਪਿੱਛੇ ਹੋ ਜਾਂਦੇ ਨੇ। ਪਹਿਲੇ ਬਹੁਤ ਵਾਰ ਹੋ ਚੁੱਕਾ ਔਰ ਤੁਸੀਂ ਇਹ ਗੱਲ ਕਹੀ ਵੀ ਹੈ ਪਬਲਿਕਲੀ।
ਜੇ
ਲੇਕਿਨ ਮੈਂ ਕਹਿਣਾ ਚਾਹੁੰਦਾ ਕਿ ਵੇਦਾਂਤੀ ਸਾਹਿਬ ਦੇ ਸਮੇਂ ਇੱਕ ਖਰੜਾ ਤਿਆਰ ਹੋਇਆ ਸੀਗਾ ਕਿ ਇੱਕ ਜਿਹੜੀ ਮਰਿਆਦਾ ਫਿਕਸ ਕੀਤੀ ਜਾਵੇ, ਐਸਜੀਪੀਸੀ ਨੂੰ ਲਾਂਭੇ ਕੀਤਾ ਜਾਵੇ ਇਹਨਾਂ ਚੀਜ਼ਾਂ ਤੋਂ, ਅ, ਜਥੇਦਾਰੀ ਹਾਂਜੀ ਹਾਂਜੀ
ਸਿੰਘ ਸਾਹਿਬਾਨਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਦੇ
ਹਾਂ, ਇਹ ਕਈ ਸਾਲਾਂ ਤੋਂ ਮੰਗ ਉੱਠਦੀ ਆ ਰਹੀ ਹੈ ਕਿ ਨਿਯੁਕਤੀ ਤੇ ਸੇਵਾ ਮੁਕਤੀ।
ਨਿਯੁਕਤੀ ਤੋਂ ਤੇ ਮੁਕਤੀ ਤੋਂ। ਤੇ ਇਹਦੇ ਬਾਰੇ ਇਹ ਇਹ ਕਿਉਂ ਨਹੀਂ ਹੋਇਆ ਜਾ ਰਿਹਾ? ਇਹਦੇ ਪਿੱਛੇ ਕੀ ਸਾਜ਼ਿਸ਼ ਹੈ ਤੇ ਕਿਉਂ, ਕੌਣ ਹੈ?
ਦੇਖੋ, ਸਭ ਤੋਂ ਵੱਡਾ ਜਿਹੜਾ ਸਵਾਲ ਹੈ ਨਾ ਜੀ, ਉਹ ਇਹ ਹੈ ਕਿ ਜਥੇਦਾਰ ਜੋਗਿੰਦਰ ਸਿੰਘ ਜੀ ਵੇਦਾਂਤੀ ਨੇ ਇੱਕ ਐਸਜੀਪੀਸੀ ਨੂੰ ਲਿਖਿਆ ਸੀ, ਹੁਕਮਨਾਮਾ ਕਰਕੇ ਭੇਜਿਆ ਸੀ ਕਿ ਜਥੇਦਾਰ ਦੀ ਸੇਵਾ ਮੁਕਤੀ ਨਿਯੁਕਤੀ ਨਿਯਮ ਬਣਨੇ ਚਾਹੀਦੇ ਨੇ। ਔਰ ਜਦੋਂ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੇਵਾ ਸੰਭਾਲੀ ਸੀ ਤੇ ਮੈਂ ਦੋ ਰਿਮਾਈਂਡਰ ਭੇਜੇ ਸੀ ਉਸ ਹੁਕਮਨਾਮੇ ਦਾ ਹਵਾਲਾ ਦੇ ਕੇ। ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਰਿਮਾਈਂਡਰਾਂ ਦੀਆਂ ਕਾਪੀਆਂ ਜਿਹੜੀਆਂ ਪਈਆਂ ਨੇ, ਜਿਹੜੀਆਂ ਮੇਰੇ ਦੌਰ ਦੇ ਵਿੱਚ ਐਸਜੀਪੀਸੀ ਨੂੰ ਗਈਆਂ ਨੇ। ਹੁਣ ਤੁਸੀਂ ਦੇਖੋ ਕਿ ਤਖਤਾਂ ਦੇ ਜਥੇਦਾਰ ਜਿਹੜੇ ਨੇ ਉਹ ਵਰਲਡ ਵਾਈਡ ਜਿਹੜੇ ਸਿੱਖਾਂ ਦੇ ਜਥੇਦਾਰ ਹੁੰਦੇ ਨੇ, ਪੂਰੀ ਦੁਨੀਆ ਦੇ ਸਿੱਖ ਜਿਹੜੇ ਉਹਨੂੰ ਸਨਮਾਨ ਕਰਦੇ ਆ, ਚਾਹੇ ਸਿੱਖ ਪਾਕਿਸਤਾਨ ਦਾ ਹੋਵੇ, ਚਾਹੇ ਸਿੱਖ ਅਮਰੀਕਾ 'ਚ, ਚਾਹੇ ਸਿੱਖ ਇੰਗਲੈਂਡ, ਚਾਹੇ ਸਿੱਖ ਸਾਊਥ ਇੰਡੀਆ ਦੇ ਵਿੱਚ, ਚਾਹੇ ਸਿੱਖ ਪੂਰਬੀ ਸਟੇਟਾਂ ਦੇ ਵਿੱਚ ਵਸਦਾ ਹੈ। ਤਾਂ ਜਥੇਦਾਰ ਦੀ ਪਦਵੀ ਜਿਹੜੀ ਹੈ ਹਰ ਸਿੱਖ ਲਈ ਸਨਮਾਨਯੋਗ ਹੁੰਦੀ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੋਂਦ ਹੱਦ ਹੈ, ਇਹ ਅੱਜ ਸ਼ੰਭੂ ਬਾਰਡਰ ਤੱਕ ਸਿਮਟ ਕੇ ਰਹਿ ਗਈ ਹੈ। ਤੇ ਉਹ ਪੋਸਟ, ਉਹ ਅਹੁਦਾ ਜਿਹੜਾ ਪੂਰੀ ਦੁਨੀਆ ਦੇ ਸਿੱਖ ਜਿਹਨੂੰ ਮਾਨਤਾ ਦਿੰਦੇ ਆ, ਉਹਦੀ ਨਿਯੁਕਤੀ ਦੇ ਵਿੱਚ ਫਿਰ ਪੂਰੀ ਦੁਨੀਆ ਦੇ ਸਿੱਖਾਂ ਦੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ। ਕੇਵਲ ਇੱਕ ਸੰਸਥਾ ਦੀ ਨਹੀਂ ਹੋਣੀ ਚਾਹੀਦੀ ਜਿਹਦੀ ਹੋਂਦ ਜਾਂ ਜਿਹਦੀ ਹੱਦ ਜਿਹੜੀ ਆ ਅੱਜ ਸ਼ੰਭੂ ਬਾਰਡਰ ਤੇ ਮੁੱਕ ਗਈ ਹੈ।
ਸਿੰਘ ਸਾਹਿਬ, ਇਹ ਵੀ ਗੱਲਾਂ ਹੋ ਰਹੀਆਂ।
ਸਿੰਘ ਸਾਹਿਬ, ਇੱਕ ਤਾਜ਼ਾ ਅਪਡੇਟ ਆ ਰਹੀ ਹੈ ਕਿ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੇ ਵੀ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦੇ ਦਿੱਤਾ। ਹੁਣ ਇਹ ਲੇਟੈਸਟ ਜਾਣਕਾਰੀ।
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ, ਪਰ ਮੈਂ ਫਿਰ ਕਹਿੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਸੇਵਾ ਝੋਲੀ ਪਾਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਪਾਈ ਝੋਲੀ ਪਾਈ ਸੇਵਾ ਤੋਂ ਮੁਨਕਰ ਹੋਣਾ ਇਹ ਠੀਕ ਨਹੀਂ।
ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਅਕਾਲੀ ਦਲ ਸਿਰਜਿਆ ਜਾ ਸਕਦਾ, ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਜਿਸ ਤਰ੍ਹਾਂ ਤੁਸੀਂ ਜਾ ਰਹੇ ਹੋ?
ਦੇਖੋ, ਇਹ ਅਕਾਲ ਪੁਰਖ ਦੇ ਹੁਕਮ 'ਚ ਹੈ ਜੀ। ਉਹ ਅਕਾਲ ਪੁਰਖ ਨੂੰ ਕੀ ਭਾਉਂਦਾ ਹੈ, ਕੀ ਨਹੀਂ ਭਾਉਂਦਾ, ਇਹ ਤਾਂ ਅਕਾਲ ਪੁਰਖ ਹੀ ਜਾਣਦਾ ਹੈ। ਪਰ ਮੈਂ ਇੰਨਾ ਕੁ ਜ਼ਰੂਰ ਕਹਿਣਾ ਚਾਹਾਂਗਾ ਕਿ ਸਿੱਖਾਂ ਦੀ ਰਾਜਸੀ ਹੋਂਦ ਦੀ ਪ੍ਰਤੀਨਿਧ ਇੱਕ ਜਮਾਤ ਹੋਣੀ ਚਾਹੀਦੀ ਹੈ, ਜਿਹੜੇ ਪੰਜਾਬ, ਪੰਜਾਬੀਅਤ ਔਰ ਪੰਥ ਦੀ ਪਹਿਰੇਦਾਰ ਕਰਨ ਦੇ ਲਈ ਜਿਹੜਾ ਹੈ ਪੂਰੀ ਤਰ੍ਹਾਂ ਜਿਹੜੀ ਹੈ ਉਹ ਤਿਆਰ ਬਰ ਤਿਆਰ ਹੋਵੇ ਔਰ ਉਹਦਾ ਹਰ ਲੀਡਰ ਨਿੱਜੀ ਲਾਲਸਾਵਾਂ ਤੋਂ ਉੱਠ ਕੇ ਪੰਜਾਬ, ਪੰਜਾਬੀਅਤ ਤੇ ਗੁਰੂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ।
ਇਹ ਵੀ ਅਕਾਲੀ ਦਲ ਤਾਂ ਸਿੱਖਾਂ ਨੇ ਤਿਆਰ ਕੀਤਾ ਸੀ।
ਬਿਲਕੁਲ ਜੀ, ਸਮਾਂ ਪਾ ਕੇ ਨਾ ਜੀ, ਜਦੋਂ ਪਾਣੀ ਵਗਦਾ ਵਗਦਾ ਜਦੋਂ ਖੜ ਜਾਂਦਾ ਨਾ ਜੀ, ਤੇ ਫਿਰ ਉਹਦੇ ਚੋਂ ਮੁਸ਼ਕ ਉੱਠਣਾ ਸ਼ੁਰੂ ਹੋ ਜਾਂਦਾ ਤੇ ਫਿਰ ਉਹਨੂੰ ਤਬਦੀਲ ਕਰਨਾ ਪੈਂਦਾ ਹੈ ਤੇ ਉਹਦੀ ਫਿਰ ਤੋਂ ਉਹਦੇ 'ਚ ਰਵਾਨਗੀ ਪੈਦਾ ਕਰਨੀ ਪੈਂਦੀ ਹੈ। ਹੁਣ ਉਹ ਰਵਾਨਗੀ ਪੈਦਾ ਕਰਨ ਦੀ ਲੋੜ ਹੈ, ਫਿਰ ਇਹ ਖਤਮ ਹੋਏਗਾ। ਸਿੱਖ ਪੰਥ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਪਲੇਟਫਾਰਮ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਸਰਮੌਰ ਹੈ ਔਰ ਸਿੱਖਾਂ ਨੂੰ ਗੁਰੂ ਗ੍ਰੰਥ, ਗੁਰੂ ਪੰਥ ਦੇ ਉੱਤੇ ਭਰੋਸਾ ਰੱਖਣਾ ਚਾਹੀਦਾ।
ਸਰ, ਡਿਪੋਰਟ ਹੋਏ ਨੌਜਵਾਨਾਂ ਦੇ ਕੇਸ ਕਤਲ ਕੀਤੇ ਗਏ ਹਨ, ਉਹਨਾਂ ਦੇ ਕਕਾਰਾਂ ਦੇ
ਇਹ ਮੰਦਭਾਗਾ ਜੀ, ਬਹੁਤ ਮੰਦਭਾਗਾ ਕਿ ਉਹਨਾਂ ਦੇ ਨੌਜਵਾਨ, ਮੈਨੂੰ ਪੱਕੀ ਜਾਣਕਾਰੀ ਨਹੀਂ ਕਿ ਕਿੱਦੇ ਹੈ, ਮੀਡੀਆ 'ਚ ਪਤਾ ਲੱਗਿਆ, ਲੇਕਿਨ ਜੋ ਵੀ ਹੋਇਆ ਬਹੁਤ ਮੰਦਭਾਗਾ।
ਲੇਕਿਨ ਦਸਤਾਰਾਂ ਨਹੀਂ ਸੀਗੀਆਂ।
ਸਿੰਘ ਸਾਹਿਬ, ਲੱਗਦਾ ਸਰਕਾਰਾਂ ਨੂੰ ਜਿਹੜੇ ਬੱਚੇ ਡਿਪੋਰਟ ਹੋ ਕੇ ਆ ਰਹੇ ਉਹਨਾਂ ਦੀ ਰੀਹੈਬਿਲਿਟੇਸ਼ਨ ਲਈ ਕੋਈ ਉਪਰਾਲਾ ਕਰਨਾ?
ਮੈਂ ਤਾਂ ਕਿਹਾ ਜੀ ਕਿ ਉਹਨਾਂ ਦੇ ਮੁੜ ਵਸੇਵੇ ਦਾ ਸਰਕਾਰਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ। ਅੱਜ ਵੀ ਅਸੀਂ ਇਸ ਕਰਕੇ ਬੈਠੇ ਹਾਂ ਕਿ ਕਿਉਂ ਨਾ ਪਹਿਲੀ ਕਲਾਸ ਤੋਂ ਬੱਚਿਆਂ ਨੂੰ ਜਿਹੜਾ ਉਹ ਪ੍ਰੋਫੈਸ਼ਨਲ ਜਿਹੜੀ ਹੈ ਕੋਈ ਸਿੱਖਿਆ ਜਿਹੜੀ ਆ ਉਹ ਦੇਣੀ ਸ਼ੁਰੂ ਕੀਤੀ ਜਾਏ।
ਸਰ, ਤੁਹਾਡੇ ਨਾਲ ਬੈਠੇ ਨੇ ਸੀਕੇਡੀ ਸੰਸਥਾ ਦੇ, ਬਹੁਤ
ਸਿੰਘ ਸਾਹਿਬ
ਉਹ ਯਾਰ ਇੱਕ ਪੂਰਾ ਵੀ ਨਹੀਂ ਹੋਣ ਦਿੰਦੇ ਉਹਨਾਂ ਦਾ।
ਵੱਡੀ ਸੰਸਥਾ ਹੈ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਪਹਿਲੀ ਜਮਾਤ ਤੋਂ।
ਸਿੰਘ।
ਹਾਂ, ਤਾਂ ਹੀ ਅਸੀਂ ਮੀਟਿੰਗ ਬੁਲਾਈ ਹੈ, ਤਾਂ ਹੀ ਅਸੀਂ ਬੈਠੇ ਹਾਂ।
ਸਿੰਘ ਸਾਹਿਬ, ਇੱਕ ਗੱਲ ਹੋਰ ਹੈ ਕਿ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਭਾਵੁਕ ਪੋਸਟ ਪਾਈ ਸੀ ਕਿ ਮੇਰਾ ਮਨ ਬੜਾ ਦੁਖੀ ਹੈ, ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਸੇਵਾਵਾਂ ਤੋਂ ਲਾਂਭੇ ਕਰ ਦਿੱਤਾ ਗਿਆ। ਕੀ ਹੁਣ ਮੁਲਾਕਾਤ ਕਰੋਗੇ ਗਿਆਨੀ ਰਘਬੀਰ ਸਿੰਘ ਜੀ ਨਾਲ?
ਸਿੰਘ ਸਾਹਿਬ ਜੀ ਦਾ ਉਹ ਕਥਨ ਜਿਹੜਾ ਨਾ ਜੀ, ਉਹ ਦੁਨੀਆ 'ਚ ਵਸਦੇ ਸਿੱਖਾਂ ਦੀ ਭਾਵਨਾਵਾਂ ਦੀ ਪ੍ਰਤੀਨਿਧ ਕਰਦਾ ਸੀ, ਪ੍ਰਤੀਨਿਧਤਾ ਕਰਦਾ ਸੀ। ਉਹ ਇਕੱਲੇ ਉਹਨਾਂ ਦੇ ਸ਼ਬਦ ਨਹੀਂ ਸੀ, ਉਹ ਦੁਨੀਆ ਭਰ ਦੇ ਵਿੱਚ ਬੈਠੇ ਹਰ ਸੁਹਿਰਦ ਸਿੱਖ ਦੇ ਉਹ ਲਫ਼ਜ਼ ਸੀ।